ਪੰਜਾਬ ਸਰਕਾਰ ਵੱਲੋਂ ਹਾਲ ਹੀ ਬਣਾਈ ਗਈ sadak suraksha force ਵੱਲੋਂ ਅੱਜ ਇੱਕ ਜ਼ਿੰਦਗੀ ਬਚਾਈ ਗਈ ਹੈ। ਇੱਕ ਲੜਕੀ ਜਿਹੜੀ ਦੋ ਬੱਚਿਆਂ ਦੀ ਮਾਂ, ਆਪਣੇ ਘਰ ਵਾਲੇ ਤੋਂ ਨਾਰਾਜ਼ ਹੋ ਕੇ ਇੱਕ ਬਹੁਤ ਜਿਹੜਾ ਕਦਮ ਅਜਿਹਾ ਚੁੱਕਣ ਲੱਗੀ ਸੀ ਜਿਸ ਨਾਲ ਉਹਦੀ ਜੀਵਨ ਲੀਲਾ ਖਤਮ ਹੋ ਸਕਦੀ ਸੀ। ਜ਼ਿਲ੍ਹਾ ਫਾਜ਼ਿਲਕੇ ਦੇ ਵਿੱਚ ਤੈਨਾਤ sadak suraksha force ਦੀ ਟੀਮ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ, ਇੱਕ ਸੌ ਬਾਰਾਂ ਤੇ ਸ਼ਿਕਾਇਤ ਹੋਈ, ਤਾਂ ਉਹਨਾਂ ਨੇ ਫੌਰਨ ਕਾਰਵਾਈ ਕਰਦਿਆਂ ਜਿਹੜੀ ਉਸ ਟੀਮ ਦੇ ਵਿੱਚ ਦੋ ਲੇਡੀ ਕਾਂਸਟੇਬਲ, ਜਿਹਦੇ ਵਿੱਚ ਇੱਕ ਦਾ ਨਾਮ ਚਰਨਜੀਤ ਕੌਰ ਪ੍ਰਿਆ ਰਾਣੀ, ਇਸ ਟੀਮ ਨੂੰ ਲੀਡ ਕਰ ਰਹੇ ਸੀ ਏਐਸਆਈ devi dayal, ਜਿਨ੍ਹਾਂ ਨੇ ਉਸ ਕੁੜੀ ਨੂੰ ਫਿਰ ਦੱਬੇ ਪੈਰੀ ਜੱਫਾ ਪਾ ਲਿਆ, ਫਿਰ ਸਮਝਾਇਆ, ਫਿਰ ਪੁਲਿਸ ਦੀ ਟੀਮ ਵੀ ਪਹੁੰਚ ਗਈ ਤੇ ਘਰ ਸਮਝਾ ਕੇ ਉਹਨੂੰ ਤੋਰ ਦਿੱਤਾ ਗਿਆ। ਇਸ ਮਸਲੇ ਦੇ ਵਿੱਚ ਅਸੀਂ ਉਸ ਐਸਐਸ ਟੀਮ ਦੇ ਇੰਚਾਰਜ devi dayal ਦੇ ਨਾਲ ਗੱਲਬਾਤ ਕੀਤੀ। ਉਹਨਾਂ ਪੂਰੀ ਕਹਾਣੀ ਦੱਸੀ ਕਿ ਆਖਰ ਉਸ ਲੜਕੀ ਨੂੰ ਕਿਵੇਂ ਬਚਾਇਆ ਗਿਆ। devi dayal ਜੀ, ਜਿਹੜਾ ਉਹ ਕੁੜੀ ਨੂੰ ਅੱਜ ਤੁਸੀਂ ਬਚਾਇਆ ਜਿਹੜੀ ਆਪਣੇ ਘਰ ਵਾਲੇ ਨਾਲ ਨਾਰਾਜ਼ ਹੋ ਕੇ ਬੜਾ ਕਦਮ ਜਿਹੜਾ ਚੱਕਣ ਲੱਗੀ ਸੀ, ਬਹੁਤ ਮਾੜਾ, ਤੇ ਇਹ ਕਿਹੜੇ ਕਿੱਥੇ ਕਿਸੇ ਨਾਕਾ ਤੁਹਾਡਾ ਲੱਗਾ ਜਾਂ ਕਿੱਥੇ ਤੁਹਾਡੀ ਟੀਮ ਡਿਊਟੀ ਕਰ ਰਹੀ ਸੀ ਤੇ ਕਿਵੇਂ ਉਹ ਲੜਕੀ ਨੂੰ ਫਿਰ ਤੁਸੀਂ ਸਮਝਾਇਆ ਗਿਆ ਜੀ?
ਜੀ ਸਰ। ਇਹ ਸਰ ਸਾਡਾ ਰੂਟ ਹੈ ਜੀ ਫਾਜ਼ਿਲਕਾ ਤੋਂ ਲੈ ਕੇ ਟਿੱਪਾਂ ਵਾਲੀ ਤੱਕ ਸਰ।
ਜੀ।
ਫਾਜ਼ਿਲਕਾ ਜ਼ਿਲ੍ਹੇ ਦਾ ਸਰ ਰੂਟ ਹੈ ਜੀ, ਐਸਐਸਐਫ ਟੀਮ ਦਾ ਜੀ।
ਜੀ ਜੀ।
ਸਾਡਾ ਸਰ ਰੂਟ ਨੰਬਰ ਹੈ ਇਕਿਆਸੀ ਜ਼ੀਰੋ ਜ਼ੀਰੋ ਤਿੰਨ।
ਜੀ।
ਸਰ ਇਹ ਸਾਨੂੰ ਜੀ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸਰ
ਜੀ
ਵੀ ਇਹ ਕੁੜੀ ਸਰ ਵੀ ਘਰੋਂ ਲੜ ਕੇ ਆਈ ਹੈ ਜੀ ਤੇ ਇਹ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਿੰਡ ਸਰ ਉਹ ਜਿਹੜਾ ਸਲਾਮ ਵਾਲਾ ਨਾ ਸਰ, ਉਹ ਇਹ ਨਹਿਰ ਤੋਂ ਸਰ ਜਿੱਥੇ ਛਾਲ ਮਾਰਨ ਲੱਗੀ ਸੀ ਕੋਈ ਕਰੀਬ ਡੇਢ ਕੁ ਕਿਲੋਮੀਟਰ ਦੂਰ ਆ ਸਰ।
ਜੀ, ਅੱਛਾ ਜੀ।
ਇਹ ਉੱਥੋਂ ਲੜ ਕੇ ਸਰ ਇਹ ਕੁੜੀ ਇੱਧਰ ਆ ਕੇ ਅੱਡੇ ਤੇ ਵੀ ਇਹ ਮੇਨ ਰੋਡ ਆ ਸਰ।
ਜੀ ਜੀ।
ਵੀ ਇੱਥੇ ਛਾਲ ਮਾਰਨ ਦੀ ਸਰ ਕੋਸ਼ਿਸ਼ ਕਰ ਰਹੀ ਸੀ ਤੇ ਕੁਛ ਸਰ ਜਿਹੜੀ ਇੱਕ ਟੀਮ ਸਾਡੀ ਜੀ, ਇਹਨੇ ਨਾ ਛਾਲ ਮਾਰਨ ਤੋਂ ਪਹਿਲਾਂ ਸਰ ਜਦੋਂ ਪਿੰਡੋਂ ਲੜ ਕੇ ਤੁਰੀ ਹੈ
ਜੀ,
ਤੇ ਸਰ ਇੱਕ ਸੌ ਬਾਰਾਂ ਦੇ ਨੇ ਆਪਣੇ ਜਿਹੜੇ ਇੱਕ ਸੌ ਗਿਆਰਾਂ ਨੰਬਰ ਆ ਉਹਦੇ ਤੇ ਵੀ ਕੰਪਲੇਂਟ ਪਾਈ ਇਹਨੇ
ਜੀ
ਵੀ ਮੈਂ ਸਰ ਘਰਦਿਆਂ ਨਾਲ ਲੜ ਕੇ ਇਸ ਤਰ੍ਹਾਂ ਜਾ ਕੇ ਤੇ ਮੈਂ ਕੋਈ ਆਤਮ ਹੱਤਿਆ ਕਰਨ ਲੱਗੀ।
ਜੀ ਜੀ।
ਤੇ ਸਰ ਉਹ ਵੀ ਟੀਮ ਸਾਡੀ ਪਿੰਡ ਨਹੀਂ ਗਈ ਹੋਈ ਸੀ ਸਰ, ਥਾਣਾ ਅਰਨੀ ਵਾਲੇ ਚ ਪੈਂਦਾ ਜੀ ਏਰੀਆ ਹੈ।
ਜੀ ਜੀ।
ਫਾਜ਼ਿਲਕਾ ਜ਼ਿਲ੍ਹੇ ਦਾ ਸਾਰਾ ਥਾਣਾ ਅਰਨੀ ਵਾਲੇ ਦਾ ਇਹ ਏਰੀਆ ਹੈ ਸਰ।
ਜੀ ਜੀ ਜੀ।
ਤੇ ਸਰ ਉਹ ਵੀ ਟੀਮ ਸਾਰੀ ਟੈਕਨੀਕਲ ਸੈੱਲ ਨਾਲ ਅਟੈਚ ਸੀ ਜੀ, ਉੱਥੋਂ ਉਹਦੀ ਲੋਕੇਸ਼ਨ ਦਾ ਉਹਨਾਂ ਨੇ ਪਤਾ ਕੀਤਾ ਸੀ ਸਾਰਾ ਇਹ ਕਿੱਥੇ ਹੈ ਇਹ ਲੋਕੇਸ਼ਨ ਇਹਦੀ, ਉਹ ਵੀ ਮਗਰੋਂ ਆ ਰਹੇ ਸੀ ਸਰ।
ਜੀ
ਇਧਰੋਂ ਅਸੀਂ ਤਾਂ ਰੋਡ ਤੇ ਸਾਡਾ ਕੰਮ ਹੀ ਸਰ ਐਸਐਸਐਫ ਦਾ ਤਾਂ ਮਤਲਬ ਲੋਕਾਂ ਦੀ ਜਾਨ ਬਚਾਉਣਾ ਜੀ ਆਉਣ ਲਈ।
ਜੀ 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 ਜੀ।
ਤੇ ਇਧਰੋਂ ਸਰ ਸਾਨੂੰ ਇਧਰੋਂ ਰਾਹਗੀਰ ਤੋਂ ਪਤਾ ਲੱਗਿਆ, ਉਧਰੋਂ ਥਾਣੇ ਮੈਨੂੰ ਫੋਨ ਆਇਆ ਜੀ ਆਰਨੀ ਵਾਲੇ ਤੋਂ ਵੀ ਇਹਦਾ ਪਤਾ ਕਰੋ ਯਾਰ ਰੋਡ ਤੇ ਇੱਥੇ ਕਿੱਥੇ ਆ ਤੇ ਆਪਾਂ ਇਹਨੂੰ ਬਚਾਈਏ।
ਜੀ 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 ਜੀ।
ਉਹ ਸਰ ਟੀਮ ਲੈ ਕੇ ਸਰ ਮੈਂ ਉੱਥੇ ਨਹਿਰ ਤੇ ਪਹੁੰਚ ਗਿਆ ਜੀ।
ਜੀ ਜੀ।
ਅਸੀਂ ਫਾਜ਼ਿਲਕਾ ਸਾਈਡ ਤੋਂ ਇੱਧਰ ਲਾਗੇ ਸੀ ਸਰ।
ਜੀ ਜੀ।
ਫਾਜ਼ਿਲਕਾ ਸਾਈਡ ਤੋਂ ਕੋਈ ਇੱਥੋਂ ਪੰਜ ਸੱਤ ਦਸ ਕਿਲੋਮੀਟਰ ਦੂਰ ਸੀ ਮੈਂ।
ਜੀ ਜੀ ਜੀ।
ਤੇ ਗੱਡੀ ਲੈ ਕੇ ਸਰ ਮੈਂ ਵੀ ਪਹੁੰਚ ਗਿਆ ਤੇ ਉਧਰੋਂ ਟੀਮ ਵੀ ਆ ਗਈ ਸਰ। ਤੇ ਅਸੀਂ ਜਦੋਂ ਪਹੁੰਚੇ, ਅਸੀਂ ਇੱਥੋਂ ਦੋ ਬੰਦੇ ਖੜੇ ਸੀ ਸਰ ਬਜ਼ੁਰਗ ਜੇ ਨਹਿਰ ਤੇ।
ਜੀ ਜੀ।
ਉਹਨਾਂ ਤੋਂ ਸਰ ਪਤਾ ਕੀਤਾ ਵੀ ਇਸ ਤਰ੍ਹਾਂ ਕੋਈ ਲੜਕੀ ਹੈ ਯਾਰ ਇੱਥੇ।
ਜੀ।
ਤੇ ਉਹ ਸਰ ਉਹ ਆਂਹਦੇ ਵੀ ਉਹ ਉਹ ਉਧਰ ਨੂੰ ਗਈ ਸਰ ਲੜਕੀ।
ਜੀ।
ਉਹ ਸਰ ਉਹਨੇ ਸੋਚਿਆ ਵੀ ਇਹ ਬੰਦੇ ਖੜੇ ਆ, ਮੈਨੂੰ ਛਾਲ ਨਹੀਂ ਮਾਰਨ ਦੇਣੀ।
ਜੀ।
ਉਹਨਾਂ ਨੇ ਬਜ਼ੁਰਗ ਬੰਦੇ ਸੀ ਇੱਥੇ ਸਰ, ਬੱਸ ਅੱਡਾ ਵੀ ਹੈ ਇਹ ਇਸਲਾਮ ਵਾਲੇ ਦਾ ਜੀ।
ਜੀ ਜੀ। ਜੀ ਜੀ।
ਤੇ ਉਹ ਸਰ ਪਰਾਂ ਨੂੰ ਜਾ ਵੜੀ ਤੇ ਉਹ ਕੁਦਰਤੀ ਮੈਂ ਵੀ ਪਿੱਛੋਂ ਉਹ ਵੀ ਟੀਮ ਆ ਗਈ ਤੇ ਉਦੋਂ ਪਹਿਲਾਂ ਮੈਂ ਵੀ ਆ ਗਿਆ ਸਰ ਫਾਜ਼ਿਲਕਾ ਸਾਈਡ ਤੋਂ।
ਜੀ ਜੀ।
ਤੇ ਉਹ ਸਰ ਜਿੱਧਰ ਨੂੰ ਜਾ ਰਹੇ ਸੀ ਆਂਹਦੇ ਵੀ ਉਧਰ ਨੂੰ ਗਈ ਆ, ਉਹ ਗਈ। ਤੇ ਉਧਰ ਨੂੰ ਅਸੀਂ ਗੱਡੀ ਲੈ ਗਏ ਸਰ।
ਜੀ।
ਉਹ ਪਰੜੀ ਐ ਕੱਚੀ ਪਰੜੀ ਹੁੰਦੀ ਹੈ ਨਾ ਸਰ ਪਿੰਡ ਨੂੰ, ਉੱਥੇ ਸਰ ਤੁਰੀ ਜਾਂਦੀ ਸੀ ਪਰੜੀ ਤੇ ਮੈਂ ਦੂਰ ਜਾ ਕੇ ਲੋਕਾਂ ਦੀ ਨਿਗਾਹ ਤੋਂ ਦੂਰ ਜਾ ਕੇ ਮਾਰਾਂ ਛਾਲ ਆ।
ਜੀ ਬਿਲਕੁਲ ਬਿਲਕੁਲ ਹਾਂ। ਜੀ ਜੀ।
ਉਹ ਸਰ ਅਸੀਂ ਵੇਖ ਲਈ ਤੇ ਮੈਂ ਕੁੜੀਆਂ ਨੂੰ ਕਿਹਾ ਸਰ ਵੀ ਤੁਸੀਂ ਨਾ ਬਚਾ ਕੇ ਮਤਲਬ ਦੱਬੇ ਪੈਰੀ ਉਹਨੂੰ ਪਤਾ ਨਾ ਲੱਗੇ, ਜੇ ਮਗਰ ਭੱਜੀਆਂ ਤੇ ਉਹਨੇ ਅੱਗੋਂ ਭੱਜ ਕੇ ਮਾਰ ਦੇਣੀ ਛਾਲ।
ਜੀ ਜੀ।
ਵੀ ਹੌਲੀ ਹੌਲੀ ਤਰੀਕੇ ਨਾਲ ਉਹਦਾ ਮੂੰਹ ਤਾਂ ਪਰਾਂ ਨੂੰ ਸੀ।
ਜੀ ਜੀ।
ਅਸੀਂ ਕੁੜੀਆਂ ਨੇ ਸਰ ਮਗਰੋਂ ਜਾ ਕੇ ਉਹਨੂੰ ਜੱਫਾ ਪਾ ਲਿਆ।
ਜੀ ਜੀ।
ਮਤਲਬ ਉਹਨੂੰ ਫੜ ਲਿਆ, ਫੜ ਕੇ ਲਿਆ ਕੇ ਤੇ ਅਸੀਂ ਗੱਡੀ ਕੋਲੇ ਲਿਆਂਦੀ ਸਰ। ਉਹਨੂੰ ਵਰਾ ਵਰੂ ਕੇ ਵੀ ਕੀ ਗੱਲ ਹੈ, ਤੂੰ ਕਿਉਂ ਆਇਆ ਇਸ ਤਰ੍ਹਾਂ? ਉਹ ਰੋਂਦੀ ਸੀ ਸਰ।
ਜੀ ਜੀ।
ਤੇ ਉਹ ਫਿਰ ਉਹਨੂੰ ਗੱਡੀ 'ਚ ਪਾ ਲਿਆ ਵਰਾ ਵਰੂ ਕੇ। ਇਹਨੇ ਸਰ ਦੂਜੀ ਸਾਡੀ ਟੀਮ ਆ ਗਈ ਜੀ ਜਿਹੜੀ ਥਾਣੇ ਅਰਨੀ ਵਾਲੀ
ਪੁਲਿਸ ਥਾਣੇ ਵਾਲੀ ਟੀਮ ਆ ਗਈ।
ਹਾਂਜੀ ਸਰ, ਉਹ ਅਰਨੀ ਵਾਲੇ ਫਿਰ ਥਾਣੇ ਲੈ ਗਏ ਸਰ। ਉਹਦੇ ਘਰਦਿਆਂ ਨੂੰ ਫੋਨ ਕਰਕੇ ਉੱਥੇ ਵਰਾ ਤਰਾ ਕੇ ਉਹਨੂੰ ਵੀ ਜਿਵੇਂ ਉਹਨੂੰ ਸਮਝਾ ਕੇ ਸਰ ਪੂਰੀ ਵੀ ਭਾਈ ਐਂ ਗਲਤ ਕਦਮ ਨਹੀਂ ਚੱਕੀਦਾ ਹੁੰਦਾ, ਘਰੇ ਤਾਂ ਲੜਾਈ ਫਸਾਦ ਜਾਂ ਕੋਈ ਹੋ ਹੀ ਜਾਂਦਾ।
ਜੀ ਹੂੰ ਹੂੰ ਜੀ ਜੀ।
ਵੀ ਐਡਾ ਵੱਡਾ ਜ਼ਿੰਦਗੀ ਦਾ ਤੂੰ ਪੁੱਤ ਗਲਤ ਫੈਸਲਾ ਲੈਣ ਲੱਗੀ ਆ ਤੇ ਤੂੰ ਨਿੱਕੇ ਨਿੱਕੇ ਸਰ ਉਹਦੇ ਬੱਚੇ ਸੀ ਦੋ।
ਜੀ, ਜੀ। ਅੱਛਾ ਜੀ।
ਵੀ ਇਹਨਾਂ ਦਾ ਕੀ ਬਣਦਾ ਜੇ ਤੂੰ ਮਰ ਜਾਂਦੀ ਤੇ ਇਹ ਤਾਂ ਬੜਾ ਮਾੜਾ ਕੰਮ ਹੋਣਾ ਸੀ।
ਜੀ ਜੀ।
ਉਹ ਸਮਝਾਇਆ ਸਰ ਉਹਦੇ ਘਰਦਿਆਂ ਨੂੰ ਸੱਦ ਕੇ ਉਹਦੇ ਹਸਬੈਂਡ ਨੂੰ ਤੇ ਉਹ ਦੂਜੇ ਤੇ ਉਹਨਾਂ ਦੇ ਸਰ ਫਿਰ ਵਰਾ ਕੇ ਉਹਨਾਂ ਨੂੰ ਚਾਹ ਚੂ ਪਿਆ ਕੇ ਘਰੇ ਉਹਨਾਂ ਦਾ ਥਾਣੇ 'ਚ ਵੀ ਮਾੜਾ ਮੋਟਾ ਚਲੋ ਜੋ ਉਹਨਾਂ ਦਾ ਮਾੜਾ ਮੋਟਾ ਡਿਸਪਿਊਟ ਸੀਗਾ ਸਰ।
ਜੀ। ਜੀ ਜੀ।
ਉਹ ਵਰਾ ਕੇ ਉਹਨਾਂ ਦੇ ਸਪੁਰਦ ਕਰਤੀ ਸਰ, ਤੋਰਤੀ ਉਹਨਾਂ ਦੇ ਨਾਲ।
ਤੇ ਦੇਵੀ ਦਿਆਲ ਜੀ, ਤੁਹਾਡੀ ਟੀਮ 'ਚ ਕੌਣ ਕੌਣ ਸੀ ਜਿਹੜੀ ਕੁੜੀਆਂ ਲੜਕੀਆਂ ਦਾ ਕੀ ਨਾਮ ਕਾਂਸਟੇਬਲ?
ਉਹ ਸਰ ਇੱਕ ਤਾਂ ਜੀ ਮੇਰਾ ਨਾਮ ਦੇਵੀ ਦਿਆਲ ਹੈ।
ਜੀ।
ਇੱਕ ਮੁੰਡਾ ਸੀ ਸਰ ਕਾਂਸਟੇਬਲ ਜਤਿੰਦਰ ਸਿੰਘ ਜੀ।
ਅੱਛਾ ਜੀ।
ਇੱਕ ਸਰ ਡਰਾਈਵਰ ਸੀ ਸਾਡਾ ਕਾਂਸਟੇਬਲ ਬੌਬੀ ਕੁਮਾਰ ਜੀ।
ਅੱਛਾ ਜੀ।
ਤੇ ਲੇਡੀਜ਼ ਸੀਗੀਆਂ ਜੀ, ਚਰਨਜੀਤ ਆ ਜੀ ਇੱਕ ਕੁੜੀ ਦਾ ਨਾਮ,
ਅੱਛਾ ਜੀ।
ਇੱਕ ਪ੍ਰਿਆ ਰਾਣੀ ਸੀ ਸਰ।
ਜੀ ਜੀ ਜੀ।
ਇਹ ਇਹ ਕੁੜੀਆਂ ਸੀ ਦੋ ਜੀ, ਦੋ ਮੁੰਡੇ ਸੀ, ਇੱਕ ਸਰ ਮੈਂ ਸੀ।
ਇਹ ਕੁੜੀਆਂ ਦੇ ਹੁਣੇ ਜੋਬ ਸਿਲੈਕਟ ਹੋਈਆਂ ਐਸਐਸਐਫ 'ਚ?
ਹਾਂਜੀ ਸਰ, ਜਿਹੜੀ ਨਵੀਂ ਨਹੀਂ ਬਣੀ ਸਾਰਾ ਫੋਰਸ ਜਿਹੜੀ।
ਹਾਂਜੀ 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 ਜੀ।
ਮਤਲਬ ਇਹ ਸਰ ਪੁਰਾਣਾ ਬੰਦਾ ਤਾਂ ਮੈਂ, ਬਾਕੀ ਸਰ ਜੋ ਐਸਐਸਪੀ ਐਸਐਸਐਫ ਟੀਮ ਜਿਹੜੀ ਨਵੀਂ ਬਣੀ ਉਹ ਸਰ ਉਹ ਵੀ ਕਰਮਚਾਰੀ ਆ ਸਰ ਸਾਰੇ।
ਸਾਰੇ ਨਵੇਂ। ਅੱਛਾ, ਵੈਸੇ ਇਹਨਾਂ ਕੁੜੀਆਂ ਨੂੰ ਤੈਰਨਾ ਵੀ ਆਉਂਦਾ ਹੈਗਾ ਇਹਨਾਂ ਚੋਂ ਕਿਸੇ ਨੂੰ?
ਸਰ ਇਹਦੇ ਬਾਰੇ ਤਾਂ ਨਹੀਂ ਜੀ ਮੈਂ ਇਹਨਾਂ ਨਾਲ ਕੋਈ ਗੱਲ ਕੀਤੀ ਤੈਰਨ ਬਾਰੇ ਤਾਂ ਜੀ, ਐਵੇਂ ਤੁਹਾਨੂੰ ਆਖਾਂ
ਅੱਛਾ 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 ਅੱਛਾ
ਜੀ ਸਰ ਪਤਾ ਨਹੀਂ ਜੀ ਟ੍ਰੇਨਿੰਗ 'ਚ ਇਹਨਾਂ ਨੂੰ ਸ਼ਾਇਦ ਸਿਖਾਇਆ ਜਾਂ ਨਹੀਂ, ਪਤਾ ਨਹੀਂ ਸਰ। ਪਰ ਸਰ ਸਾਨੂੰ ਨੌਬਤੀ ਨੇ ਹੀ ਉਹਨੂੰ ਮਤਲਬ ਡਿੱਗਣ ਤੋਂ ਪਹਿਲਾਂ ਹੀ ਸਾਰਾ ਮਤਲਬ ਕਿ ਬਚਾ ਲਿਆ ਇਹਨਾਂ ਨੇ ਸਰ।
ਜੀ। ਹੂੰ ਹੂੰ ਹੂੰ।
ਵੈਸੇ ਤਾਂ ਸਾਡੀ ਦੂਜੀ ਟੀਮ ਕੋਲੇ ਸਰ ਗੋਤਾਖੋਰ ਵੀ ਲੈ ਕੇ ਚੱਲੇ ਸੀ ਨਾ ਅਸੀਂ ਨਾਲ।
ਅੱਛਾ, ਗੋਤਾਖੋਰ ਨੂੰ ਨਾ ਕੇ ਚੱਲੇ ਸੀ।
ਹਾਂਜੀ ਹਾਂਜੀ, ਵੀ ਜੇ ਉਹ ਛਾਲ ਮਾਰ ਵੀ ਜਾਂਦੀ ਗੋਤਾਖੋਰ ਨੇ ਮਗਰ ਮਾਰ ਕੇ ਫਿਰ ਵੀ ਅਸੀਂ ਉਹਨੂੰ ਮਰਨ ਤਾਂ ਨਹੀਂ ਸਰ ਦੇਣਾ ਸੀ।
ਜੀ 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 ਜੀ।
ਤੇ ਪਰ ਸਰ ਉਹ ਪਹਿਲਾਂ ਹੀ ਚਲੋ ਸਰ ਗਿਆ, ਮਹਾਰਾਜ ਨੇ ਕੀਤਾ ਵੀ ਉਹ ਛਾਲ ਮਾਰਨ ਤੋਂ ਪਹਿਲਾਂ ਹੀ ਉਹਨੂੰ ਫੜ ਲਿਆ ਸੀ।
ਚਲੋ, ਤੇ ਉਹ ਬੱਚਿਆਂ ਦੀ ਕੀ ਉਮਰ ਸੀ ਉਹ ਲੜਕੀ ਦੀ ਜਿਹੜੀ ਨਰਾ?
ਲੜਕੀ ਦੇ ਬੱਚੇ ਸੀ ਜੀ, ਇੱਕ ਤਾਂ ਕੋਈ ਤਕਰੀਬਨ ਤਿੰਨ ਕੁ ਸਾਲ ਦਾ ਬੱਚਾ ਸੀ ਜੀ, ਛੋਟੀ ਗੁੜੀਆ ਸੀ,
ਅੱਛਾ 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 ਜੀ।
ਤੇ ਦੂਜਾ ਹੋਣਾ ਸਰ ਸੱਤ ਕੁ ਸਾਲ ਦਾ ਬੱਚਾ, ਵੱਡਾ ਮੁੰਡਾ ਸੀਗਾ ਜੀ ਉਹਦਾ।
ਅੱਛਾ ਅੱਛਾ ਜੀ।
ਹਾਂਜੀ
ਚਲੋ, ਤੇ ਤੁਸੀਂ ਇਹਦੇ 'ਚ ਇਹ ਐਸ I ਜੇ
ਜੀ ਸਰ,
ਪੂਰਾ ਤੁਹਾਡਾ ਦੇਵੀ ਦਿਆਲ ਸਿੰਘ, ਇਕੱਲਾ ਦੇਵੀ ਦਿਆਲ ਜੀ ਨਾਂ ਪੂਰਾ?
ਇਹ ਐਸ I Devi Dayal ਹੈ ਜੀ, ਨੰਬਰ ਛੇ ਸੌ ਇਕੱਤੀ fazilka ਸਰ।
ਅੱਛਾ ਅੱਛਾ ਅੱਛਾ। ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਪੰਜਾਬ ਇੱਕ ਅਜਿਹਾ ਸੂਬਾ ਜਿੱਥੇ ਪਹਿਲੀ ਦਫਾ ਇੱਕ ਤਜਰਬਾ ਕੀਤਾ ਗਿਆ ਕਿ ਸੜਕ ਹਾਦਸਿਆਂ ਨੂੰ ਰੋਕਣ ਵਾਸਤੇ ਜਾਂ ਹੋਰ ਵੀ ਕਿਸੇ ਨੂੰ ਅਗਰ ਸਮੇਂ ਤੇ ਕਿਸੇ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਜਾਂ ਕੁਝ ਅਜਿਹੇ ਕਦਮ ਚੁੱਕੇ ਜਾਂਦੇ ਨੇ ਤੇ ਇਹ ਜਿਹੜੀ sadak suraksha force ਆ ਇਹ ਮੌਕੇ ਤੇ ਪਹੁੰਚ ਜਾਂਦੀ ਆ। ਪੰਜਾਬ ਦੇ ਵਿੱਚ ਹੀ ਇਹ ਪਹਿਲੀ ਦਫਾ ਔਰ ਦੇਸ਼ ਦੇ ਵਿੱਚ ਅਗਰ ਪਹਿਲੀ ਕੋਈ ਫੋਰਸ ਆ ਤੇ ਉਹ ਪੰਜਾਬ ਦੇ ਵਿੱਚ ਆ, ਜਿਸ ਨੂੰ ਐਸਐਸਐਫ ਕਿਹਾ ਜਾਂਦਾ ਹੈਗਾ। ਪਿੱਛੇ ਜਿਹੇ ਵੀ ਅਜਿਹੇ ਕਈ ਕੇਸ ਆਏ ਨੇ ਜਿਹਦੇ 'ਚ ਐਸਐਸਐਫ ਨੇ ਬੜੇ ਚੰਗੇ ਕੰਮ ਕੀਤੇ ਨੇ ਤੇ ਲਾਜ਼ਮੀ ਤੌਰ ਤੇ ਅਜਿਹੀ ਫੋਰਸ ਦੀ ਉਦੋਂ ਕਦਰ ਵੀ ਪੈ ਜਾਂਦੀ ਹੈ ਜਾਂ ਉਦੋਂ ਉਹਨਾਂ ਲੋਕਾਂ ਵਾਸਤੇ ਰੱਬ ਦਾ ਰੂਪ ਵੀ ਇੱਕ ਤਰ੍ਹਾਂ ਦਾ ਬੋੜਿਆ ਆਉਂਦਾ ਹੈਗਾ ਜਦੋਂ ਅਜਿਹੇ ਜਿਹੜੇ ਕਦਮ ਚੁੱਕਣ ਦੀ ਕੋਈ ਕੋਸ਼ਿਸ਼ ਕਰਦਾ, ਜਿਵੇਂ ਅੱਜ ਇਸ ਲੜਕੀ ਨੇ ਆਪਣੇ ਘਰ ਵਾਲੇ ਤੋਂ ਨਾਰਾਜ਼ ਹੋ ਕੇ ਆਪਣੀ ਜੀਵਨ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕਰਨ ਲੱਗੀ ਤਾਂ ਮੌਕੇ ਤੇ ਅਜਿਹੀ ਟੀਮ ਪਹੁੰਚ ਗਈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਣੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।